ਸਤਿ ਸ੍ਰੀ ਅਕਾਲ ਦੋਸਤੋ, ਸਵਾਗਤ ਹੈ ਤੁਹਾਡਾ ਆਪਣੇ ਚੈਨਲ ਉੱਤੇ, ਜਿੱਥੇ ਅਸੀਂ ਤੁਹਾਡੇ ਤੱਕ ਪੰਜਾਬ ਦੇ ਹਰ ਸੱਚ ਨੂੰ ਬਿਨਾਂ ਕਿਸੇ ਡਰ ਦੇ ਲਿਆਉਂਦੇ ਹਾਂ। ਅੱਜ ਗੱਲ ਕਰਾਂਗੇ ਉਸ ਖਬਰ ਦੀ ਜਿਸ ਨੇ ਸਾਰੇ ਪੰਜਾਬ ਨੂੰ ਹਿਲਾ ਕੇ ਰੱਖ ਦਿੱਤਾ ਹੈ, Rajvir Jawanda ਮਾਮਲੇ ਦੀ। ਦੋਸਤੋ, ਜਦੋਂ ਇਹ ਖਬਰ ਸਾਹਮਣੇ ਆਈ ਹੈ ਕਿ Rajvir Jawanda ਦਾ ਐਕਸੀਡੈਂਟ ਹੋ ਗਿਆ, ਉਸ ਦਿਨ ਤੋਂ ਪੰਜਾਬ ਦੇ ਹਰ ਇੱਕ ਘਰ ਵਿੱਚ ਇੱਕ ਸਵਾਲ ਰਿਹਾ, ਅਸਲ ਸੱਚ ਕੀ ਹੈ? ਕਿਉਂਕਿ ਹਰ ਕੋਈ ਕਦੇ ਬਲੈਰੋ ਗੱਡੀ ਦਾ ਜ਼ਿਕਰ ਕਰਦਾ ਹੈ, ਕਦੇ ਪਸ਼ੂਆਂ ਵਿੱਚ ਵੱਜਣ ਦੀ ਗੱਲ ਹੁੰਦੀ ਹੈ ਤੇ ਕਦੇ-ਕਦੇ ਲੋਕ ਕਹਿੰਦੇ ਹਨ ਇਹ ਕੋਈ ਆਮ ਐਕਸੀਡੈਂਟ ਨਹੀਂ, ਇਹ ਸਾਜ਼ਿਸ਼ ਸੀ। ਦੋਸਤੋ, ਸਾਡੇ ਚੈਨਲ ਦੀ ਟੀਮ ਪਹੁੰਚੀ ਹੈ ਪਿੰਜੌਰ ਥਾਣੇ, ਜਿੱਥੇ ਮਾਮਲਾ ਦਰਜ ਹੋਇਆ ਸੀ ਅਤੇ ਉੱਥੋਂ ਦੇ S.H.O Bachchu Singh ਨੇ ਖੁਦ ਆਪਣੀ ਜ਼ੁਬਾਨ ਇਹ ਗੱਲ ਮੰਨੀ ਹੈ ਕਿ ਉਹਨਾਂ ਨੂੰ ਬਲੈਰੋ ਗੱਡੀ ਦਾ ਕੋਈ ਨਿਸ਼ਾਨ ਨਹੀਂ ਮਿਲਿਆ, ਨਾ ਕੋਈ ਗੱਡੀ ਦਾ ਟਾਇਰ ਦੇ ਨਿਸ਼ਾਨ, ਨਾ ਬਾਈਕ ਦਾ ਟੁਕੜਾ, ਨਾ ਹੈਲਮਟ, ਨਾ ਕਿਸੇ ਪਸ਼ੂ ਦਾ ਨਿਸ਼ਾਨ। ਹੁਣ ਸਵਾਲ ਇਹ ਉੱਠਦਾ ਹੈ ਕਿ ਜੇ ਐਕਸੀਡੈਂਟ ਹੋਇਆ ਸੀ ਤਾਂ ਉੱਥੇ ਕੁਝ ਨਾ ਕੁਝ ਹੋਣਾ ਤਾਂ ਚਾਹੀਦਾ ਸੀ, ਫਿਰ ਕਿਵੇਂ ਇੱਕ ਘਟਨਾ ਹਾਦਸਾ ਬਿਨਾਂ ਕਿਸੇ ਨਿਸ਼ਾਨ ਤੋਂ ਹੋ ਗਿਆ? ਪੰਜਾਬ ਦੇ ਲੋਕ ਹੁਣ ਸਿਰਫ ਦਰਸ਼ਕ ਨਹੀਂ ਰਹੇ, ਉਹ ਇਨਸਾਫ ਮੰਗ ਰਹੇ ਨੇ। ਕਈ ਸਵਾਲਾਂ ਨੇ ਜੋ ਸੋਸ਼ਲ ਮੀਡੀਆ ਤੇ ਅੱਗ ਵਾਂਗ ਵਾਇਰਲ ਹੋ ਰਹੇ ਨੇ, ਜਿਵੇਂ ਜਿਹੜੇ ਨੌਜਵਾਨ ਨਾਲ ਸਨ ਉਹ ਗੋਪਰੋ ਕੈਮਰਾ ਲੈ ਕੇ ਚੱਲਦੇ ਸਨ, ਫਿਰ ਐਕਸੀਡੈਂਟ ਦੀ ਵੀਡੀਓ ਕਿਉਂ ਨਹੀਂ ਬਣੀ? ਉਹਨਾਂ ਦੇ ਦੋਸਤ ਕਿੱਥੇ ਗਏ? ਅਜੇ ਤੱਕ ਕਿਸੇ ਨੇ ਅੱਗੇ ਆ ਕੇ ਕੁਝ ਕਿਉਂ ਨਹੀਂ ਕਿਹਾ? ਜਦੋਂ ਐਕਸੀਡੈਂਟ ਹੋਇਆ ਤਾਂ ਐਂਬੂਲੈਂਸ ਕਿਉਂ ਨਹੀਂ ਬੁਲਾਈ ਗਈ? 50-60 ਦੀ ਸਪੀਡ ਤੇ ਲੱਖ ਦਾ ਹੈਲਮਟ ਟੁੱਟਣਾ ਕਿਵੇਂ ਸੰਭਵ ਹੈ? ਇਹ ਸਾਰੇ ਸਵਾਲ ਹੁਣ ਲੋਕ ਪੁੱਛ ਰਹੇ ਨੇ, ਕਿਉਂਕਿ ਸੱਚ ਲੁਕਾਇਆ ਜਾ ਰਿਹਾ ਹੈ। ਹੁਣ ਗੱਲ ਕਰੀਏ ਉਸ ਬਲੈਰੋ ਗੱਡੀ ਦੀ ਜਿਸ ਦਾ ਹਰ ਜਗ੍ਹਾ ਜ਼ਿਕਰ ਹੋ ਰਿਹਾ ਹੈ। ਕਿਹਾ ਗਿਆ ਹੈ ਕਿ ਬਲੈਰੋ ਗੱਡੀ ਪਸ਼ੂਆਂ ਤੋਂ ਬਚਣ ਲਈ ਬ੍ਰੇਕ ਮਾਰਦੀ ਹੈ ਅਤੇ ਪਿੱਛੇ Rajvir Jawanda ਦੀ ਬਾਈਕ ਉਸ ਵਿੱਚ ਟਕਰਾ ਜਾਂਦੀ ਹੈ। ਪਰ ਹੁਣ ਜਦ ਪੁਲਿਸ ਕਹਿ ਰਹੀ ਹੈ ਕਿ ਉਹਨਾਂ ਨੂੰ ਬਲੈਰੋ ਗੱਡੀ ਹੀ ਨਹੀਂ ਮਿਲੀ, ਤਾਂ ਪੰਜਾਬ ਦੇ ਲੋਕਾਂ ਨੇ ਕਹਿਣਾ ਸ਼ੁਰੂ ਕਰ ਦਿੱਤਾ ਹੈ ਕਿ ਇਹ ਸਾਰੀ ਕਹਾਣੀ ਬਣਾਈ ਜਾ ਰਹੀ ਹੈ। ਕਈ ਲੋਕਾਂ ਦਾ ਕਹਿਣਾ ਹੈ ਕਿ ਜੇ ਐਕਸੀਡੈਂਟ ਪਸ਼ੂ ਨਾਲ ਹੋਇਆ ਸੀ ਤਾਂ ਕੋਈ ਪਸ਼ੂ ਮਾਰਿਆ ਕਿਉਂ ਨਹੀਂ ਗਿਆ? ਨਾ ਕੋਈ ਖੂਨ, ਨਾ ਚੋਟ ਦਾ ਨਿਸ਼ਾਨ, ਇੰਨਾ ਕੁਝ ਹੋ ਕੇ ਉੱਥੇ ਕੁਝ ਤਾਂ ਮਿਲਣਾ ਚਾਹੀਦਾ ਸੀ। ਕੋਈ ਆਮ ਗੱਲ ਨਹੀਂ ਹੈ। ਹੁਣ ਲੋਕਾਂ ਦੀ ਮੰਗ ਸਿੱਧੀ ਹੈ, ਭਾਈ ਜਿਹੜੀ ਬਲੈਰੋ ਗੱਡੀ ਦਾ ਜ਼ਿਕਰ ਹੈ ਉਹ ਗੱਡੀ ਕਿੱਥੇ ਹੈ, ਉਸ ਦਾ ਡਰਾਈਵਰ ਕੌਣ ਹੈ ਤੇ ਪ੍ਰਸ਼ਾਸਨ ਉਸ ਤੱਕ ਕਿਉਂ ਨਹੀਂ ਪਹੁੰਚਦਾ? ਅਸੀਂ ਸਾਡੇ ਮੁੱਖ ਮੰਤਰੀ ਭਗਵੰਤ ਮਾਨ ਸਾਹਿਬ ਨੂੰ ਵੀ ਇਹ ਗੱਲ ਯਾਦ ਦਿਵਾਉਂਦੇ ਹਾਂ, ਖੁਦ Rajvir Jawanda ਨੂੰ ਮਿਲੇ ਸੀ, ਉਸ ਦੀ ਜਾਨ ਬਚਾਉਣ ਲਈ ਹਰ ਯਤਨ ਕੀਤੇ ਸੀ, ਪਰ ਹੁਣ ਲੋੜ ਹੈ ਸੱਚ ਸਾਹਮਣੇ ਲਿਆਉਣ ਦੀ। ਪੰਜਾਬ ਦੀ ਜਨਤਾ ਸਿਰਫ ਇੱਕ ਗੱਲ ਚਾਹੁੰਦੀ ਹੈ, ਉਹ ਇਨਸਾਫ। Rajvir Jawanda ਸਿਰਫ ਇੱਕ ਗਾਇਕ ਨਹੀਂ ਸੀ, ਉਹ ਪੰਜਾਬ ਦੇ ਦਿਲਾਂ ਵਿੱਚ ਵਸਦਾ ਨਾਂ ਹੈ। ਉਸ ਦਾ ਸੱਚ ਸਾਹਮਣੇ ਆਵੇ, ਇਹ ਸਾਡੇ ਸਾਰੇ ਪੰਜਾਬੀਆਂ ਦਾ ਹੱਕ ਹੈ। ਜੇ ਤੁਸੀਂ ਵੀ ਚਾਹੁੰਦੇ ਹੋ ਕਿ ਇਸ ਮਾਮਲੇ ਦਾ ਸੱਚ ਸਾਹਮਣੇ ਆਵੇ ਤਾਂ ਕਮੈਂਟ ਵਿੱਚ ਜ਼ਰੂਰ ਲਿਖੋ, Rajvir Jawanda ਨੂੰ ਇਨਸਾਫ ਮਿਲਣਾ ਚਾਹੀਦਾ ਹੈ। ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ ਤਾਂ ਕਿ ਹਰ ਪੰਜਾਬੀ ਤੱਕ ਇਹ ਖਬਰ ਪਹੁੰਚੇ। ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਿਓ ਤਾਂ ਜੋ ਸੱਚੀ ਤੇ ਅਸਲੀ ਖਬਰ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚੇ। ਮਿਲਦੇ ਹਾਂ ਕਿਸੇ ਹੋਰ ਵੀਡੀਓ ਦੇ ਨਾਲ। ਧੰਨਵਾਦ ਦੋਸਤੋ।